ਉਹਦੇ ਫਿਰ ਰੱਬ ਵੀ ਯਾਦ ਆ ਜਾਣਾ, ਉਹਦੇ ਰੱਬ ਵੀ ਯਾਦ ਆ ਜਾਣਾ। ਹੁਣ ਰੱਬ ਨਹੀਂ ਯਾਦ ਸਾਨੂੰ। ਪਰਸੋਂ ਇੱਕ ਨਾ ਐਕਸੀਡੈਂਟ ਹੋਇਆ ਕਿਤੇ, ਲੜਕੀ ਦਾ ਵਿਆਹ ਸੀ, ਉਹ ਵਿਆਹ ਤੋਂ ਆਪਣੀ ਧੀ ਦੀ ਡੋਲੀ ਤੋਰ ਕੇ ਨਾ ਪਰਿਵਾਰ ਜਿਹੜਾ ਵਾਪਸ ਘਰ ਜਾ ਰਿਹਾ ਸੀ। ਗੱਡੀ ਦੇ ਵਿੱਚ ਚਾਰ ਪੰਜ ਜੀ ਸੀ। ਉਹ ਲੜਕੀ ਦੇ ਮਾਤਾ ਪਿਤਾ ਸੀ, ਇੱਕ ਉਹਦੀ ਚਾਚੀ, ਤਿੰਨ ਜਣਿਆਂ ਦੀ ਮੌਤ ਹੋਈ ਐਕਸੀਡੈਂਟ ਦੇ ਵਿੱਚ। ਜਦੋਂ ਐਕਸੀਡੈਂਟ ਦੇ ਵਿੱਚ ਮੌਤ ਹੋਈ ਤਾਂ ਸੜਕ ਤੇ ਗੱਡੀ ਖੜੀ ਆ, ਰਾਤ ਦਾ ਟਾਈਮ ਸੀ। ਉਹਦੇ ਵਿੱਚ ਉਹਨਾਂ ਕੋਲ ਸੋਨਾ ਪਾਇਆ ਹੋਇਆ ਸੀ, ਪੈਸੇ ਵੀ ਸੀ, ਪੰਜ ਤੋਲੇ ਤੇ ਸੋਨਾ ਤੇ ਪੰਜ ਲੱਖ ਰੁਪਈਆ ਉਹਨਾਂ ਦਾ ਕੋਈ ਚੋਰੀ ਕਰਕੇ ਲੈ ਗਿਆ। ਅਸੀਂ ਕਵਾਂਗੇ ਕਿ ਚੰਗਾ ਕੰਮ ਕਰਦਾ ਕੋਈ ਬੰਦਾ। ਇੱਕ ਪਾਸੇ ਤੇ ਮੌਤ ਹੋਈ ਪਈ ਹੈ ਤੇ ਇੱਕ ਪਾਸੇ ਅਸੀਂ ਉਹਨਾਂ ਦੀਆਂ ਜੇਬਾਂ ਫਰੋਲ ਰਹੇ ਹਾਂ ਕਿ ਇਹਨਾਂ ਕੋਲ ਕੀ ਕੀ ਪਿਆ। ਅਜੇ ਅਸੀਂ ਕਹਿੰਦੇ ਰੱਬ ਮਿਲ ਜੇ ਸਾਨੂੰ, ਐ ਰੱਬ ਨਹੀਂ ਮਿਲਣਾ। ਕਿਸੇ ਬੰਦੇ ਨੇ ਕਿਹਾ ਇੱਥੇ ਸੋਨਾ ਲੁੱਟਣ ਵਾਲਾ ਕੌਣ ਆ ਗਿਆ? ਜਿਹੜੇ ਇੱਥੇ ਖੇਤ 'ਚ ਕਿਸੇ ਦਾ ਗੁਆਂਢੀ ਦਾ ਘਰ ਹੈ ਨਾ, ਉਹਨਾਂ ਨੇ ਲੁੱਟਿਆ ਹੋਣਾ, ਹੋਰ ਰਾਤ ਨੂੰ ਕੌਣ ਆ ਗਿਆ ਇੱਥੇ? ਦੂਜੇ ਪਿੰਡੋਂ ਤਾਂ ਕੋਈ ਆਉਂਦਾ ਨਹੀਂ। ਜਦੋਂ ਖੜਾਕ ਸੁਣਿਆ ਹੋਣਾ, ਬਸ ਭੱਜ ਕੇ ਆਏ, ਅਗਲਿਆਂ ਨੇ ਦੇਖਿਆ ਜਿੰਨਾ ਹੈ ਲੁੱਟ ਲਓ। ਉਹਨਾਂ ਨੇ ਤੇ ਕਿਹਾ ਹੋਣਾ ਘਰ 'ਚ ਗੰਗਾ ਆ ਗਈ, ਪਰ ਇੱਕ ਪਾਸੇ ਤੇ ਪਰਿਵਾਰ ਉੱਜੜ ਗਿਆ ਨਾ। ਪਰ ਅਸੀਂ ਕਹਿੰਦੇ ਆ ਕਿ ਸਾਨੂੰ ਅੱਜ ਚੰਗਾ ਮਿਲ ਗਿਆ। ਇੱਕ ਘਰੇ ਤੇ ਵੈਣ ਪਏ ਤੇ ਇੱਕ ਘਰੇ ਸੋਨਾ ਆ ਗਿਆ, ਉਹ ਮਸਤੀ ਕਰਦੇ ਹੋਣੇ, ਪਰ ਉਹ ਮਸਤੀ ਜਿਹੜੀ ਹੈ ਨਾ, ਉਹ ਉਹਨਾਂ ਦੀ ਮਸਤੀ ਸਾਰਾ ਕੁਝ ਲੈ ਕੇ ਜਾਊਗੀ, ਇੱਕ ਦਿਨ ਸਾਰਾ ਕੁਝ ਖੋਹ ਕੇ ਲੈ ਜਾਊਗੀ। ਜਿੰਨਾ ਚਿਰ ਅਸੀਂ ਆਪਣੇ ਹੱਕ ਤੇ ਨਹੀਂ ਨਾ ਜਿਉਣਾ ਚਾਹੁੰਦੇ ਸ਼ੁਰੂ ਕਰਦੇ, ਓਨਾ ਚਿਰ ਸਾਡੀ ਜ਼ਿੰਦਗੀ ਸੁੱਖ ਨਹੀਂ ਲੈ ਸਕਦੀ, ਜ਼ਿੰਦਗੀ ਸੁਖੀ ਨਹੀਂ ਹੋ ਸਕਦੀ। ਸਿਆਣਿਆਂ ਨੇ ਕਿਹਾ ਸੀ ਨਾ, ਕਹਿੰਦੇ ਤੁਸੀਂ ਤੇ ਮਰੇ ਦਾ ਮਾਸ ਖਾਂਦੇ ਹੋ, ਉਹ ਗੱਲ ਸੱਚ ਹੋ ਗਈ ਕਿ ਮਰੇ ਦਾ ਮਾਸ ਖਾਣਾ, ਇਹ ਗੱਲਾਂ ਸੱਚ ਹੋ ਗਈਆਂ।
ਫਿਰ ਅਸੀਂ ਕਹਿੰਦੇ ਹਾਂ ਰੱਬ ਨਹੀਂ ਮਿਲਦਾ ਸਾਨੂੰ। ਰੱਬ ਇਸ ਤਰ੍ਹਾਂ ਥੋੜਾ ਮਿਲਦਾ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਗੱਲ ਸੱਚੀ ਹੋ ਗਈ ਜੀ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਕਹਿੰਦੇ ਜਿਹੜਾ ਕਿਸੇ ਦਾ ਹੱਕ ਖਾਂਦਾ ਨਾ, ਕਹਿੰਦੇ ਜੇ ਉਹ ਮੁਸਲਮਾਨ ਹੈ, ਕਹਿੰਦੇ ਐ ਸਮਝ ਲਿਓ ਸੂਰ ਦਾ ਮਾਸ ਖਾ ਗਿਆ। ਕਹਿੰਦੇ ਜੇ ਕਹਿੰਦੇ ਹੈਗਾ ਹਿੰਦੂ, ਕਹਿੰਦੇ ਕਿਸੇ ਦਾ ਹੱਕ ਖਾਂਦਾ ਹੈ, ਕਹਿੰਦੇ ਐ ਸਮਝ ਲਿਓ ਕਿ ਉਹ ਗਾਂ ਦਾ ਮਾਸ ਖਾ ਗਿਆ। ਪਰ ਜਿਹੜੇ ਮਰੇ ਹੋਏ ਦਾ ਸਮਾਨ ਲੁੱਟ ਕੇ ਘਰੇ ਲੈ ਗਏ ਨਾ, ਕਹਿੰਦੇ ਉਹਨਾਂ ਨੇ ਨਾ ਗਾਂ ਛੱਡੀ ਨਾ ਮਾਸ ਛੱਡਿਆ, ਨਾ ਸੂਰ ਛੱਡਿਆ ਨਾ ਗਾਂ ਛੱਡੀ। ਕਹਿੰਦੇ ਉਹ ਲੋਕ ਜਿਹੜੇ ਐ ਉਹ ਤੇ ਆਪਣਿਆਂ ਨੂੰ ਵੀ ਨਹੀਂ ਬਖਸ਼ਦੇ, ਉਹ ਤੇ ਦੂਜੇ ਨੇ। ਜਿਹੜੇ ਜਿਹੜੇ ਬੰਦੇ ਇਸ ਤਰ੍ਹਾਂ ਸੋਚਣ ਲੱਗ ਜਾਣ ਨਾ, ਜਿਹੜੇ ਬੰਦੇ ਇਸ ਤਰ੍ਹਾਂ ਸੋਚਣ ਲੱਗ ਜਾਣ, ਉਹ ਆਪਣਿਆਂ ਨੂੰ ਵੀ ਨਹੀਂ ਛੱਡਦੇ ਜੀ, ਉਹ ਤੇ ਦੂਜੇ ਸੀ। ਪਰ ਇਹ ਕਿੰਨੀ ਘਟੀਆ ਗੱਲ ਹੈ। ਉਹ ਤੇ ਸੋਨਾ ਸੀ, ਪੈਸੇ ਸੀ, ਪਰ ਇੱਥੇ ਲੋਕ ਨਾ ਜੇ ਸੇਬਾਂ ਦੀ ਗੱਡੀ ਪਲਟ ਜੇ ਨਾ, ਸੇਬਾਂ ਦੀ ਗੱਡੀ, ਤਾਂ ਕਿਸੇ ਨੂੰ ਚੱਕਣ ਦੀ ਬਜਾਏ ਸੇਬਾਂ ਦੀਆਂ ਪੇਟੀਆਂ ਲੈ ਕੇ ਭੱਜਦੇ ਆ ਲੋਕ, ਵੀ ਇਹ ਮਰਦਾ ਮਰੇ, ਸਾਨੂੰ ਖਾਣ ਨੂੰ ਸੇਬ ਤੇ ਮਿਲੇ। ਉਹ ਤੇ ਸੋਨਾ ਸੀ, ਪੈਸੇ ਸੀ, ਪਰ ਇਹ ਲੋਕ ਤੇ ਇੱਥੇ ਤੱਕ ਡਿੱਗ ਚੁੱਕੇ ਆ। ਇਹ ਲੋਕ ਇੱਥੇ ਤੱਕ ਡਿੱਗ ਚੁੱਕੇ ਆ ਜੀ। ਕਿਸੇ ਦੀ ਮਦਦ ਕਰਨੀ, ਗੁਰੂ ਸਾਹਿਬ ਨੇ ਗੁਰਬਾਣੀ 'ਚ ਇੱਕ ਸ਼ਬਦ ਕਿਹਾ ਸੀ ਜੀ, ਉਹ ਸੱਚ ਹੋ ਗਿਆ। ਗੁਰੂ ਸਾਹਿਬ ਕਹਿੰਦੇ ਨਰੂ ਮਰੈ ਨਰ ਕਾਮ ਨ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਕਹਿੰਦੇ ਜਦੋਂ ਬੰਦਾ ਮਰ ਜਾਂਦਾ ਨਾ, ਕਹਿੰਦੇ ਉਹਦਾ ਕੋਈ ਚੀਜ਼ ਕੰਮ ਨਹੀਂ ਆਉਂਦੀ। ਤੇ ਜਦੋਂ ਕਹਿੰਦੇ ਪਸ਼ੂ ਮਰ ਜਾਂਦਾ ਉਦੋਂ ਦਸ ਕੰਮ ਸਵਾਰ ਦਿੰਦਾ ਪਸ਼ੂ, ਤੇ ਚਮੜੇ ਚਮੜਾ ਕੰਮ ਆ ਜਾਂਦਾ, ਹੱਡ ਕੰਮ ਆ ਜਾਂਦੇ ਐ। ਪਰ ਇਹਦਾ ਅਰਥ ਇਹ ਨਹੀਂ ਹੈਗਾ ਜੀ। ਜੇ ਅਸੀਂ ਅੱਜ ਦੇ ਹਿਸਾਬ ਨਾਲ ਵੇਖੀਏ ਨਾ, ਅੱਖਾਂ ਕਿਸੇ ਦੀਆਂ ਨੇ, ਲੱਗ ਕਿਸੇ ਦੇ ਰਹੀਆਂ ਨੇ, ਤੇ ਲਿਵਰ ਕਿਸੇ ਦਾ ਕੁਝ ਪਰਸੈਂਟ ਲੱਗ ਕਿਸੇ ਕਿਸੇ ਦੇ ਰਿਹਾ, ਕਿਡਨੀਆਂ ਕਿਸੇ ਦੀਆਂ ਨੇ, ਲੱਗ ਕਿਸੇ ਦੇ ਰਹੀਆਂ ਨੇ। ਇਹਦਾ ਮਤਲਬ ਸਰੀਰ ਵੀ ਕੰਮ ਆ ਰਿਹਾ ਨਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣਾ ਕੀ ਚਾਹੁੰਦੇ ਸੀ? ਕਹਿੰਦੇ ਜਿੱਦੇ ਸਾਡੇ ਅੰਦਰੋਂ ਇਨਸਾਨੀਅਤ ਮਰ ਗਈ, ਉਹਦੇ ਕਿਸੇ ਦਾ ਕੰਮ ਨਹੀਂ ਸਵਾਰਾਂਗੇ ਅਸੀਂ।
ਜਿੱਦੇ ਸਾਡੇ ਅੰਦਰੋਂ ਪਸ਼ੂ ਬਿਰਤੀ ਮਰ ਗਈ, ਉਹਦੇ ਦਸ ਕੰਮ ਸਵਾਰਾਂਗੇ। ਜਿਹੜਾ ਬੰਦਾ ਮਰੇ ਪਿਆਂ ਦੇ ਕੋਲੋਂ ਪੈਸੇ ਚੱਕ ਕੇ ਲੈ ਗਿਆ, ਸੋਨਾ ਚੱਕ ਕੇ ਲੈ ਗਿਆ, ਇਹਦਾ ਮਤਲਬ ਉਹਦੇ ਅੰਦਰੋਂ ਇਨਸਾਨੀਅਤ ਮਰ ਗਈ, ਉਹਦੇ ਅੰਦਰੋਂ ਪਸ਼ੂ ਬਿਰਤੀ ਜਿਉਂਦੀ ਹੋ ਗਈ ਤੇ ਇਨਸਾਨੀਅਤ ਮਰ ਗਈ। ਐਸੇ ਲੋਕ ਅੱਜ ਫਿਰਦੇ ਆ ਜੀ ਦੁਨੀਆ ਦੇ ਵਿੱਚ। ਪਰ ਜਿਹਦੇ ਗੁਰੂ ਨਾਲ ਪਿਆਰ ਕਰਾਂਗੇ ਨਾ, ਉਹਦੇ ਗੁਰੂ ਨੇ ਸਾਨੂੰ ਭਵ ਸਾਗਰ ਤੋਂ ਤਾਰ ਦੇਣਾ, ਪਾਰ ਕਰ ਦੇਣਾ। ਪਰ ਇਸ ਤਰ੍ਹਾਂ ਦੇ ਕੰਮਾਂ ਨਾਲ ਪਾਰ ਨਹੀਂ ਹੋਵਾਂਗੇ, ਡੁੱਬਾਂਗੇ। ਮਦਨ ਮੂਰਤ ਭੈ ਤਾਰ ਗੋਬਿੰਦੇ। ਜਿਹੜਾ ਪ੍ਰਮਾਤਮਾ ਹੈ, ਜਦੋਂ ਉਹਦੀ ਭਗਤੀ ਕਰਾਂਗੇ, ਉਹਦੀ ਬੰਦਗੀ ਕਰਾਂਗੇ, ਉਹਨੇ ਭਵ ਸਾਗਰ ਤੋਂ ਤਾਰ ਦੇਣਾ। ਪਰ ਜਦੋਂ ਮਾੜੇ ਕੰਮ ਕਰਾਂਗੇ, ਉਦੋਂ ਤੇ ਡੁੱਬਾਂਗੇ। ਥੋੜੇ ਸਮੇਂ ਲਈ ਸੁੱਖ ਹੋ ਸਕਦਾ ਹੈ, ਥੋੜੇ ਸਮੇਂ ਲਈ ਸੁੱਖ ਹੋ ਸਕਦਾ ਹੈ, ਪਰ ਸਦਾ ਲਈ ਜ਼ਿੰਦਗੀ ਦੇ ਵਿੱਚ ਸੁੱਖ ਨਹੀਂ ਹੈ ਜੇ ਕਿਸੇ ਨੂੰ ਤੰਗ ਕਰੇਗਾ। ਜੇ ਕਿਸੇ ਦੇ ਲਈ ਨਫ਼ਰਤ ਭਰੇ ਬੀਜ ਲਈ ਫਿਰਦਾ ਨਾ ਬੀਜਣ ਵਾਸਤੇ, ਥੋੜੇ ਸਮੇਂ ਲਈ ਸੁੱਖ ਹੋ ਸਕਦਾ ਤੇਰੀ ਜ਼ਿੰਦਗੀ 'ਚ, ਪਰ ਲੰਬੇ ਸਮੇਂ ਲਈ ਨਹੀਂ, ਲੰਬੇ ਸਮੇਂ ਲਈ। ਕਈ ਕਹਿ ਦਿੰਦੇ ਆ ਨਾ ਕਿ ਇਹ ਬੰਦਾ ਤੇ ਰੋਜ਼ ਗੁਰਦੁਆਰੇ ਜਾਂਦਾ ਹੈ, ਰੱਬ ਨਾਲ ਜੁੜਦੇ ਹੈ, ਇਹਨਾਂ ਦੇ ਘਰੇ ਫਿਰ ਵੀ ਦੁੱਖ ਹੈ। ਆਹ ਬੰਦਾ ਕਦੇ ਗੁਰਦੁਆਰੇ ਨਹੀਂ ਗਿਆ, ਇਹਨਾਂ ਦੇ ਘਰੇ ਬੜਾ ਸੁੱਖ ਹੈ। ਪਰ ਉਹ ਥੋੜੇ ਸਮੇਂ ਲਈ ਹੁੰਦਾ ਜੀ, ਥੋੜੇ ਸਮੇਂ ਲਈ ਹੁੰਦਾ ਹੈ। ਜਿਹਦੇ ਗੁਰੂ ਦੇ ਦਰ ਤੋਂ ਸਾਨੂੰ ਸੁੱਖ ਮਿਲ ਗਿਆ ਨਾ, ਝੋਲੀ ਸੁੱਖਾਂ ਨਾਲ ਭਰ ਗਈ, ਫਿਰ ਆਨੰਦੇ ਵੱਖਰਾ ਹੋਣਾ, ਫਿਰ ਆਨੰਦੇ ਵੱਖਰਾ ਹੋਣਾ। ਭਗਤ ਸੈਣ ਜੀਆਂ ਦੀ ਝੋਲੀ 'ਚ ਸੁੱਖ ਪੈ ਗਿਆ ਜੀ। ਹੈ ਗਰੀਬ ਪਰਿਵਾਰ, ਪਰ ਝੋਲੀ ਸੁੱਖਾਂ ਨਾਲ ਭਰ ਗਈ, ਆਨੰਦ ਆ ਗਿਆ। ਆਨੰਦ ਇਹਨੂੰ ਕਹਿੰਦੇ ਆ ਆਨੰਦ। ਮਰੇ ਦਾ ਮਾਸ ਖਾ ਕੇ ਉਹਨੂੰ ਆਨੰਦ ਨਹੀਂ ਕਹਿੰਦੇ। ਮੈਂ ਤੇ ਕਈ ਵਾਰੀ ਗੱਲ ਕਰਦਾ ਕਿ ਜੇ ਤੁਹਾਡੇ ਘਰ ਸਬਜ਼ੀ ਨਹੀਂ ਹੈ ਨਾ, ਚਟਨੀ ਨਾਲ ਖਾ ਲਓਗੇ, ਆਨੰਦ ਆਊਗਾ। ਪਰ ਜੇ ਕਿਸੇ ਨੂੰ ਲੁੱਟ ਕੇ ਪਨੀਰ ਵੀ ਬਣਾਉਂਗੇ ਨਾ, ਉਹਦੇ ਵਿੱਚੋਂ ਵੀ ਆਨੰਦ ਨਹੀਂ ਕਦੇ ਬਣਦਾ, ਨਹੀਂ ਬਣਦਾ ਜੀ। ਉਹ ਤੇ ਐਂ ਸਮਝ ਲਓ ਆਪਣੇ ਬੱਚਿਆਂ ਨੂੰ ਜ਼ਹਿਰ ਦੇ ਰਹੇ ਆ, ਜ਼ਹਿਰ। ਉਹ ਮਿੱਠਾ ਜ਼ਹਿਰ ਹੁੰਦਾ, ਮਿੱਠਾ ਜ਼ਹਿਰ। ਇੱਕ ਜ਼ਹਿਰ ਹੁੰਦਾ ਬੰਦੇ ਦੇ ਅੰਦਰ ਗਿਆ ਤੇ ਥੋੜੇ ਸਮੇਂ 'ਚ ਬੰਦੇ ਦੀ ਮੌਤ ਹੋ ਜਾਣੀ। ਪਰ ਇੱਕ ਮਿੱਠਾ ਜ਼ਹਿਰ ਹੁੰਦਾ ਜਿਹੜਾ ਬੰਦੇ ਨੂੰ ਰੋਜ਼ ਮਾਰਦਾ, ਰੋਜ਼ ਮਾਰਦਾ, ਰੋਜ਼ ਮਾਰਦਾ।
ਇੱਕ ਦਿਨ ਫਿਰ ਤੜਫ ਤੜਫ ਕੇ ਮੌਤ ਹੁੰਦੀ ਹੈ। ਜਿਹੜਾ ਮਿੱਠਾ ਜ਼ਹਿਰ ਹੁੰਦਾ, ਇਹ ਮਿੱਠਾ ਜ਼ਹਿਰ ਹੈ ਜਿਹੜਾ ਕਿਸੇ ਦੇ ਪ੍ਰਤੀ ਅਸੀਂ।